ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੂੰਗੀ Measurement tape ਦੇ ਉੱਤੇ, ਕਿਉਂਕਿ ਜੇ ਸਾਨੂੰ ਉਹ ਪੜ੍ਹਨੀ ਨਹੀਂ ਆਊਗੀ, ਸਾਨੂੰ ਸਮਝ ਨਹੀਂ ਆਏਗਾ ਕਿ ਛੋਟੀਆਂ-ਛੋਟੀਆਂ ਉਹਦੇ ਉੱਤੇ ਜਿਹੜੀਆਂ ਲਾਈਨਾਂ ਦਿੱਤੀਆਂ ਹੁੰਦੀਆਂ ਨੇ ਉਹਨਾਂ ਦਾ ਕੀ ਮਤਲਬ ਹੁੰਦਾ ਹੈ, ਉਦੋਂ ਤੱਕ ਅਸੀਂ ਸਹੀ ਨਾਪ, ਸਹੀ ਡਰੈਸ ਕੁਛ ਵੀ ਨਹੀਂ ਕਰ ਸਕਦੇ। ਅਸੀਂ ਕਟਿੰਗ ਤੱਕ ਨਹੀਂ ਕਰ ਸਕਦੇ, ਜੇ ਅਸੀਂ ਨਾਪ ਵੀ ਨਹੀਂ ਲੈ ਸਕਦੇ, ਕਟਿੰਗ ਕਰਨਾ ਤੇ ਗੱਲ ਹੀ ਬੜੀ ਦੂਰ ਦੀ ਹੈ। ਤੇ ਅੱਜ ਮੈਂ ਤੁਹਾਡੀਆਂ ਇਹਨਾਂ ਪਰੇਸ਼ਾਨੀਆਂ ਦਾ ਹੱਲ ਲੈ ਕੇ ਆਈ ਹਾਂ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੰਚੀ ਟੇਪ ਬਾਰੇ ਬੜੀ ਹੀ ਬਰੀਕੀ ਦੇ ਨਾਲ ਤੁਹਾਨੂੰ ਮੈਂ ਦੱਸਣ ਵਾਲੀ ਹਾਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਦੋਂ ਵੀ ਤੁਸੀਂ ਕੋਈ ਵੀ ਇੰਚੀ ਟੇਪ ਲੈਣਾ, ਬਿਲਕੁਲ ਸੌਫਟ ਜਿਹਾ ਲੈਣਾ, ਪਲਾਸਟਿਕ ਦਾ ਨਹੀਂ ਲੈਣਾ। ਪਲਾਸਟਿਕ ਦਾ ਕੁਛ ਟਾਈਮ ਬਾਅਦ ਜਾ ਕੇ ਆਕੜ ਜਾਂਦਾ ਤੇ ਆਪੇ ਟੁੱਟ ਜਾਂਦਾ। ਇਸ ਤਰ੍ਹਾਂ ਬਿਲਕੁਲ ਸੌਫਟ ਜਿਹਾ ਲੈਣਾ ਤੇ ਹੋ ਸਕੇ ਥੋੜ੍ਹਾ ਮੋਟੇ ਅੱਖਰਾਂ ਵਾਲਾ ਹੀ ਲਿਓ, ਜਿਵੇਂ ਇਸ ਦੇ ਅੱਖਰ ਬਿਲਕੁਲ ਸਾਫ਼-ਸਾਫ਼ ਨਜ਼ਰ ਆ ਰਹੇ ਨੇ ਤੁਹਾਨੂੰ ਕੈਮਰੇ ਦੇ ਵਿੱਚ ਵੀ, ਤਾਂ ਸੋਚੋ ਮੈਨੂੰ ਲਾਗੇ ਉਹਦੇ ਕਿੰਨੇ ਕਲੀਅਰ ਨਜ਼ਰ ਆਉਂਦੇ ਹੋਣਗੇ। ਤਾਂ ਤੁਸੀਂ ਇਸ ਤਰੀਕੇ ਦਾ ਇੰਚੀ ਟੇਪ ਜਿਹੜਾ ਲੈਣਾ, ਜਾਂ ਤੁਸੀਂ ਕੱਪੜੇ ਦਾ ਇੰਚੀ ਟੇਪ ਵੀ ਲੈ ਸਕਦੇ ਹੋ। ਠੀਕ ਹੈ ਜੀ। ਤਾਂ ਹੁਣ ਮੈਂ ਤੁਹਾਨੂੰ ਇਹਦੀ ਡਿਟੇਲ ਬਾਰੇ ਦੱਸ ਰਹੀ ਹਾਂ। ਤੇ ਇਹਦੇ ਵਿੱਚ ਅਗਲੇ ਪਾਸੇ ਜਿਹੜੇ ਹੁੰਦੇ ਨੇ, ਉਹ ਇੱਕ ਪਾਸੇ ਇਹਦੇ ਇੰਚ ਵਿੱਚ ਹੁੰਦੇ ਨਾਪ ਤੇ ਦੂਜੇ ਪਾਸੇ ਇਹਦੇ ਸੈਂਟੀਮੀਟਰ ਵਿੱਚ ਹੁੰਦੇ ਨੇ। ਪਰ ਅਸੀਂ ਲੋਕ ਜਿਹੜੇ ਹੈਗੇ, ਅਸੀਂ ਜ਼ਿਆਦਾਤਰ ਨਾਪ ਜਿਹੜਾ ਉਹ ਇੰਚੀ ਟੇਪ ਦੇ ਨਾਲ ਇੰਚ ਵਿੱਚ ਹੀ ਲੈਂਦੇ ਹਾਂ, ਅਸੀਂ ਸੈਂਟੀਮੀਟਰ ਦੇ ਵਿੱਚ ਨਹੀਂ ਲੈਂਦੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ, ਬਾਰਾਂ ਇੰਚ ਦੇ ਵਿੱਚ ਇੱਕ ਫੁੱਟ ਹੁੰਦਾ। ਵੈਸੇ ਤਾਂ ਸਾਡਾ ਕੋਈ ਇਸ ਦੇ ਨਾਲ ਕੰਮ ਨਹੀਂ ਹੈ, ਪਰ ਫਿਰ ਵੀ ਤੁਹਾਡੀ ਜਾਣਕਾਰੀ ਵਾਸਤੇ ਤੁਹਾਨੂੰ ਮੈਂ ਦੱਸ ਰਹੀ ਹਾਂ। ਠੀਕ ਹੈ ਜੀ। ਤੇ ਅੱਗੋਂ ਤੁਹਾਨੂੰ ਮੈਂ ਦੱਸਦਾ, ਹੁਣ ਸਾਡਾ ਕੰਮ ਹੁੰਦਾ ਮੀਟਰ ਦੇ ਹਿਸਾਬ ਨਾਲ, ਤੇ ਇੱਕ ਮੀਟਰ ਦੇ ਵਿੱਚ ਉਨਤਾਲੀ ਇੰਚ ਹੁੰਦੇ ਨੇ। ਤੁਹਾਨੂੰ ਮੈਂ ਬਕਾਇਦਾ ਇੱਥੇ ਕੱਲੀ ਕੱਲੀ ਚੀਜ਼ ਲਿਖ ਕੇ ਦਵਾਂਗੀ, ਤਾਂ ਕਿ ਤੁਸੀਂ ਕਿਤੇ ਵੀ ਜੇ ਕਿਸੇ ਹੋਰ ਭਾਸ਼ਾ ਦੀ ਵੀਡੀਓ ਵੀ ਦੇਖਦੇ ਹੋ ਤਾਂ ਵੀ ਤੁਸੀਂ ਆਸਾਨੀ ਨਾਲ ਉਹਨੂੰ ਸਮਝ ਸਕੋ। ਤਾਂ ਦੇਖੋ ਜੀ, ਇੱਕ ਮੀਟਰ ਵਿੱਚ ਉਨਤਾਲੀ ਇੰਚ, ਅੱਧਾ ਮੀਟਰ ਵਿੱਚ ਸਾਢੇ ਉੱਨੀ ਇੰਚ ਹੁੰਦੇ ਨੇ। ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਇੰਚੀ ਟੇਪ ਤੋਂ ਕੱਲੀ ਕੱਲੀ ਲਾਈਨ ਦਾ ਨਾਪ ਦੱਸਾਂਗੀ। ਆ ਦੇਖੋ, ਉਧਰਲੇ ਪਾਸੇ, ਦੂਸਰੇ ਪਾਸੇ ਮੇਰੇ ਲੋਕ ਹੈਗਾ ਨਾ ਜਿੱਥੇ ਮੇਰਾ ਅੰਗੂਠਾ ਹੈ, ਇਸ ਕਰਕੇ ਮੈਂ ਤੁਹਾਨੂੰ ਇੱਥੋਂ ਸ਼ੁਰੂ ਕਰ ਰਹੀ ਹਾਂ। ਜਿਹੜੀਆਂ ਸਿਰਫ ਦੋ ਲਾਈਨਾਂ ਹੁੰਦੀਆਂ ਨੇ ਨਾ, ਸਿਰਫ ਪਹਿਲੀਆਂ ਤੁਸੀਂ ਦੋ ਲਾਈਨਾਂ ਲੈਣੀਆਂ ਨੇ। ਠੀਕ ਹੈ। ਕੋਈ ਵੀ ਤੁਹਾਨੂੰ ਦੋ ਲਾਈਨਾਂ ਦਾ ਨਾਪ ਕਹਿ ਦਿੰਦਾ, ਉਹ ਆ ਜਾਂਦਾ ਇੱਕ ਬਟਾ ਚਾਰ ਦੇ ਵਿੱਚ। ਇਹਨੂੰ ਆਪਾਂ ਜ਼ੀਰੋ ਪੁਆਇੰਟ ਪੱਚੀ ਦੇ ਹਿਸਾਬ ਨਾਲ ਵੀ ਲਿਖ ਸਕਦੇ ਹਾਂ। ਠੀਕ ਹੈ। ਤੇ ਇਹਨੂੰ ਆਪਾਂ ਕਹਿ ਦਿੰਦੇ ਹਾਂ ਪੌਣਾ ਇੰਚ। ਤੁਹਾਨੂੰ ਮੈਂ ਜਿੰਨੀਆਂ ਵੀ ਹੋ ਸਕਦਾ ਵਾ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਇਹਨੂੰ ਇੰਗਲਿਸ਼ ਵਿੱਚ ਆਪਾਂ ਕਹਿ ਦਿੰਦੇ ਹਾਂ ਕੁਆਟਰ ਇੰਚ। ਠੀਕ ਹੈ ਜੀ। ਤੁਸੀਂ ਸਿਰਫ ਇਹਨੂੰ ਧਿਆਨ ਨਾਲ ਸਮਝ ਲਿਓ, ਵੀਡੀਓ ਸੇਵ ਕਰ ਲਿਓ, ਡਾਊਨਲੋਡ ਕਰ ਲਿਓ, ਜੋ ਤੁਹਾਡਾ ਮਨ ਆਉਂਦਾ ਕਰ ਲਿਓ, ਤਾਂ ਕਿ ਤੁਹਾਡੇ ਕੋਲ ਵੀਡੀਓ ਗਵਾਚੇ ਨਾ। ਤੇ ਆਹ ਦੇਖੋ, ਹੁਣ ਇਸ ਤੋਂ ਬਾਅਦ ਇਸ ਤੋਂ ਅਗਲੀਆਂ ਜਿਹੜੀਆਂ ਦੋ ਲਾਈਨਾਂ ਨੇ, ਜਿਹੜੀ ਅੱਧੀ ਵੱਡੀ ਲਾਈਨ ਦਿਖਾਈ ਨਾ ਸੈਂਟਰ ਦੇ ਵਿੱਚ, ਉਹਨੂੰ ਤੁਸੀਂ ਲੈਣਾ। ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਇੱਕ ਬਟਾ ਦੋ, ਜਾਂ ਕਿਤੇ ਤੁਹਾਨੂੰ ਲਿਖਿਆ ਹੋਇਆ ਮਿਲੇ ਜ਼ੀਰੋ ਪੁਆਇੰਟ ਪੰਜਾਹ, ਤਾਂ ਵੀ ਉਹ ਅੱਧਾ ਇੰਚ ਹੀ ਹੋਏਗਾ ਤੇ ਇਹਨੂੰ ਆਪਾਂ ਕਹਿ ਦਿੰਦੇ ਹਾਂ ਹਾਫ ਇੰਚ। ਇਸ ਤੋਂ ਬਾਅਦ ਜੇ ਅਸੀਂ ਅਗਲੀਆਂ ਦੋ ਲਾਈਨਾਂ ਉੱਤੇ ਚੱਲਦੇ ਹਾਂ ਜਦੋਂ, ਠੀਕ ਹੈ, ਜਿਹੜੀਆਂ ਕਿਸੇ ਵੀ ਨੰਬਰ ਤੋਂ ਪਹਿਲਾਂ ਦੀਆਂ ਜਿਹੜੀਆਂ ਦੋ ਲਾਈਨਾਂ ਨੇ, ਹੁਣ ਮੈਂ ਤੁਹਾਨੂੰ ਇੱਥੋਂ ਹੀ ਦਿਖਾ ਦਿੰਦੀ ਹਾਂ। ਇੱਥੋਂ ਤੇ ਮੇਰੇ ਲੋਕ ਹੈਗਾ ਸੀ ਨਾ ਅੱਗੇ, ਤੁਹਾਨੂੰ ਮੈਂ ਇਸ ਤੋਂ ਅੱਗੇ ਦਿਖਾ ਦਿੰਦੀ ਹਾਂ। ਆਹ ਦੇਖੋ, ਜਿਹੜੀਆਂ ਸਿਰਫ ਇਹ ਦੋ ਲਾਈਨਾਂ, ਇਹ ਮੈਂ ਤੁਹਾਨੂੰ ਇੱਕ ਇੰਚ ਤੋਂ ਪਹਿਲਾਂ ਦਾ ਨਾਪ ਦੱਸ ਰਹੀ ਹਾਂ। ਇੱਕ ਇੰਚ ਤੋਂ ਬਾਅਦ ਦਾ ਉਹ ਬਾਅਦ ਵਿੱਚ ਸ਼ੁਰੂ ਹੋਏਗਾ। ਤੇ ਇੱਕ ਇੰਚ ਤੋਂ ਪਹਿਲਾਂ ਜਿਹੜੀਆਂ ਇਹ ਦੋ ਲਾਈਨਾਂ ਆਉਂਦੀਆਂ ਨੇ ਨਾ, ਇਹ ਵਾਲੀਆਂ, ਇਹਨਾਂ ਨੂੰ ਤੁਸੀਂ ਲੈਣਾ, ਠੀਕ ਹੈ। ਤੇ ਇਹ ਤੁਹਾਡੀਆਂ ਆ ਜਾਣਗੀਆਂ ਤਿੰਨ ਬਟਾ ਚਾਰ। ਇਹਨਾਂ ਨੂੰ ਤੁਸੀਂ ਜ਼ੀਰੋ ਪੁਆਇੰਟ ਪਚੱਤਰ ਵੀ ਕਹਿ ਸਕਦੇ ਹੋ ਤੇ ਇਹਨੂੰ ਆਪਾਂ ਕਹਿ ਦਿੰਨੇ ਆ ਤਿੰਨ ਪੌਣਾ ਇੰਚ, ਠੀਕ ਹੈ। ਜਿੰਨੀ ਬਰੀਕੀ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਨੇ ਤੁਹਾਨੂੰ ਦੱਸਿਆ ਹੋਏਗਾ ਜਾਂ ਕੋਈ ਦੱਸੇਗਾ ਇੰਨੀ ਬਾਰੀਕੀ ਦੇ ਨਾਲ। ਤੇ ਇਹਨੂੰ ਆਪਾਂ ਇੰਗਲਿਸ਼ ਵਿੱਚ ਕਹਿ ਦੇਵਾਂਗੇ ਥ੍ਰੀ ਕੁਆਟਰ ਇੰਚ, ਠੀਕ ਹੈ। ਵੀਡੀਓ ਉਂਝ ਨਾ ਕਾਫੀ ਸਲੋ ਹੋ ਜਾਣੀ ਸੀ, ਲੰਬੀ ਹੋ ਜਾਣੀ ਸੀ ਤੇ ਮੈਨੂੰ ਹੈਗਾ ਸੀ ਵੀ ਤੁਹਾਨੂੰ ਆਸਾਨੀ ਦੇ ਨਾਲ ਸਮਝਾ ਸਕਾਂ। ਜੇ ਫਿਰ ਵੀ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਤੋਂ ਬਾਅਦ ਸਾਡਾ ਆ ਜਾਂਦਾ ਸਿੱਧਾ ਇੱਕ ਇੰਚ। ਉਹ ਤਾਂ ਚਲੋ ਸਾਨੂੰ ਪਤਾ ਹੀ ਹੈ, ਜਿਹੜੇ ਕੱਚੇ ਵੀ ਹੈਗੇ ਨਾ ਸਿਲਾਈ ਵਿੱਚ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਵੀ ਇੱਕ ਇੰਚ ਹੈ, ਇਹ ਦੋ ਇੰਚ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੀਆਂ ਜਿਹੜੀਆਂ ਇੱਕ ਤੋਂ ਬਾਅਦ ਜਿਹੜੀਆਂ ਦੋ ਲਾਈਨਾਂ ਸ਼ੁਰੂ ਹੁੰਦੀਆਂ ਨੇ, ਜਿਹੜੀ ਸਭ ਤੋਂ ਵੱਡੀ ਲਾਈਨ ਉਹ ਤੇ ਇੱਕ ਦੀ ਹੈ ਨਾ, ਉਸ ਤੋਂ ਬਾਅਦ ਦੀਆਂ ਜਿਹੜੀਆਂ ਦੋ ਲਾਈਨਾਂ, ਜਦੋਂ ਉਹਨਾਂ ਨੂੰ ਅਸੀਂ ਇੱਕ ਦੇ ਵਿੱਚ ਐਡ ਕਰਕੇ ਲੈਂਦੇ, ਪਹਿਲਾਂ ਅਸੀਂ ਕੱਲੀਆਂ ਲਿੱਤੀਆਂ ਸੀ, ਠੀਕ ਹੈ। ਤੁਹਾਨੂੰ ਮੈਂ ਕੱਲੀਆਂ ਦਾ ਵੀ ਦੱਸ ਦਿੱਤਾ ਹੈ ਤੇ ਹੁਣ ਮੈਂ ਤੁਹਾਨੂੰ ਉਹਨਾਂ ਦੇ ਨਾਲ ਕਿਸੇ ਨੰਬਰ ਨੂੰ ਵੀ ਐਡ ਕਰਕੇ ਦੱਸ ਰਹੀ ਹਾਂ, ਵੱਡੇ ਨੰਬਰ ਨੂੰ। ਹੁਣ ਆਪਾਂ ਇਹਦੇ ਵਿੱਚ ਇੱਕ ਐਡ ਕਰ ਲਿਆ ਤਾਂ ਉਹ ਇੱਕ ਪੁਆਇੰਟ ਪੱਚੀ ਵੀ ਆ ਸਕਦਾ, ਜਿੱਥੇ ਤੁਸੀਂ ਦੇਖੋ ਇਹਨਾਂ ਦਾ ਮਤਲਬ ਸੇਮ ਹੀ ਹੋਏਗਾ, ਠੀਕ ਹੈ ਜੀ। ਤਾਂ ਇਹ ਆ ਜਾਏਗਾ ਆਪਣਾ ਸਵਾ ਇੱਕ ਇੰਚ, ਠੀਕ ਹੈ ਜੀ। ਤੇ ਇਹਨੂੰ ਆਪਾਂ ਜੋ ਇੰਗਲਿਸ਼ ਵਿੱਚ ਕਿਤੇ ਲਿਖਣਾ ਹੈ ਜਾਂ ਦੇਖੋਗੇ ਤਾਂ ਇਹ ਹੋਏਗਾ ਵਨ ਐਂਡ ਕੁਆਟਰ ਇੰਚ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੀ ਆ ਜਾਏਗੀ ਇਹ ਵਿਚਕਾਰ ਵਾਲੀ ਲੰਬੀ ਵਾਲੀ ਲਾਈਨ, ਜਿਹਦੇ ਥੱਲੇ ਤੀਰ ਦਾ ਨਿਸ਼ਾਨ ਬਣਿਆ ਹੋਇਆ। ਇਹ ਆਪਣਾ ਹੈਗਾ ਸੀ ਅੱਧਾ ਇੰਚ, ਯਾਨੀ ਕਿ ਹਾਫ ਇੰਚ। ਹੁਣ ਜਦੋਂ ਇੱਕ ਦੇ ਨਾਲ ਜੁੜ ਜਾਏਗਾ ਨਾ, ਇਹ ਪੂਰੀ ਰਕਮ ਬਣ ਜਾਏਗੀ ਡੇਢ ਇੰਚ, ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਇੰਗਲਿਸ਼ ਵਿੱਚ ਕਹਿ ਦਾਂਗੇ ਵਨ ਐਂਡ ਹਾਫ ਇੰਚ। ਕਈਆਂ ਨੂੰ ਲੱਗੇਗਾ ਕਿ ਇਹ ਬਹੁਤ ਬੋਰਿੰਗ ਹੈ, ਪਰ ਜਿਹੜੇ ਸੱਚੀ ਸਿਲਾਈ ਸਿੱਖਣਾ ਚਾਹੁੰਦੇ ਨੇ ਨਾ, ਉਹਨਾਂ ਨੂੰ ਅੱਜ ਦੀ ਵੀਡੀਓ ਵੇਖਣ ਤੋਂ ਬਾਅਦ ਕਦੀ ਨਾਪ ਲੈਣ 'ਚ ਭੁਲੇਖਾ ਨਹੀਂ ਪਏਗਾ। ਤਾਂ ਦੇਖੋ, ਅੱਧੇ ਇੰਚ ਤੋਂ ਬਾਅਦ ਜਿਹੜੀਆਂ ਦੋ ਲਾਈਨਾਂ ਆਪਾਂ ਫੇਰ ਜੇ ਵਿੱਚ ਐਡ ਕਰੀਏ ਤਾਂ ਉਹ ਹੋ ਜਾਏਗਾ ਇੱਕ ਦੇ ਨਾਲ ਤਿੰਨ ਬਟਾ ਚਾਰ, ਯਾਨੀ ਕਿ ਇੱਕ ਪੁਆਇੰਟ ਪਚੱਤਰ ਇੰਚ, ਠੀਕ ਹੈ। ਜਿੰਨਾ ਕੁ ਵੀ ਮੇਰੇ ਕੋਲ ਗਿਆਨ ਹੈ, ਮੈਂ ਤੁਹਾਨੂੰ ਵੰਡਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਕਿ ਤੁਸੀਂ ਆਸਾਨੀ ਨਾਲ ਸਮਝ ਸਕੋ। ਇਹਨੂੰ ਆਪਾਂ ਕਵਾਂਗੇ ਇੱਕ ਤੇ ਤਿੰਨ ਪੌਣਾ ਇੰਚ ਤੇ ਇਹਨੂੰ ਆਪਾਂ ਇੰਗਲਿਸ਼ ਵਿੱਚ ਕਵਾਂਗੇ ਵਨ ਐਂਡ ਥ੍ਰੀ ਕੁਆਟਰ ਇੰਚ।
ਠੀਕ ਹੈ ਜੀ। ਇੱਥੋਂ ਤੱਕ ਹੁਣ ਮੇਰਾ ਪੇਜ ਵੀ ਭਰ ਗਿਆ। ਹੁਣ ਮੈਂ ਅਗਲੇ ਪੇਜ ਦੇ ਉੱਤੇ ਚੱਲਦੀ ਹਾਂ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ ਤੇ ਤੁਸੀਂ ਇਹਦੀ ਪ੍ਰੈਕਟਿਸ ਵੀ ਕਰ ਸਕਦੇ ਹੋ। ਤੁਸੀਂ ਦੋ ਚਾਰ ਵਾਰੀ ਪ੍ਰੈਕਟਿਸ ਕਰੋਗੇ ਨਾ, ਤੁਹਾਨੂੰ ਆਪੇ ਯਾਦ ਹੋ ਜਾਏਗਾ। ਹਾਲੇ ਤੁਹਾਨੂੰ ਦੇਖਣ 'ਚ ਲੱਗੇਗਾ ਵੀ ਪਤਾ ਨਹੀਂ ਕਿਹੜਾ ਘਾਲਾ ਮਾਲਾ, ਦਿਮਾਗ 'ਚ ਨਹੀਂ ਬਹਿ ਰਿਹਾ, ਪਰ ਅੱਗੇ ਜਾ ਕੇ ਤੁਹਾਨੂੰ ਸਮਝ ਆ ਜਾਏਗਾ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ। ਇੱਕ ਦੇ ਨਾਲ ਤਿੰਨ ਬਟਾ ਚਾਰ ਜਿਹੜਾ ਹੈ ਨਾ, ਜਾਂ ਇੱਕ ਪੁਆਇੰਟ ਪਚੱਤਰ ਇੰਚ, ਇਹਨੂੰ ਆਪਾਂ ਪੌਣੇ ਦੋ ਇੰਚ ਵੀ ਕਹਿ ਦਿੰਦੇ ਹਾਂ। ਇਹ ਮੈਂ ਤੁਹਾਡੀ ਜਾਣਕਾਰੀ ਵਾਸਤੇ ਤੁਹਾਨੂੰ ਦੱਸ ਦੇਵਾਂ, ਠੀਕ ਹੈ। ਇਹਨੂੰ ਪੌਣਾ ਦੋ ਇੰਚ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਇਹ ਜਿਹੜੇ ਵੀ ਨੰਬਰ ਤੋਂ ਪਹਿਲਾਂ ਜਿਹੜੀਆਂ ਦੋ ਲਾਈਨਾਂ ਆਉਂਦੀਆਂ ਨੇ ਨਾ, ਜਿਹੜਾ ਉਸ ਤੋਂ ਅਗਲਾ ਜਿਹੜਾ ਨੰਬਰ ਹੋਏਗਾ ਨਾ, ਉਹਦੇ ਨਾਲ ਹੀ ਵੰਡੀਆਂ ਜਾਣਗੀਆਂ। ਜਿਵੇਂ ਹੁਣ ਦੋ ਇੰਚ ਹੈ, ਠੀਕ ਹੈ, ਦੋ ਇੰਚ ਨੂੰ ਆਪਾਂ ਦੋ ਇੰਚ ਕਹਿ ਦੇਣਾ। ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਇਹ ਨੰਬਰ ਜਿਹੜੇ ਲੱਗਦੇ ਜਾਣਗੇ ਨਾ, ਇੱਕ ਬਟਾ ਚਾਰ, ਠੀਕ ਹੈ, ਇਹ ਇੱਕ ਦੇ ਨਾਲ ਲੱਗਾ, ਇਹਨੇ ਸਵਾ ਇੱਕ ਬਣਾਤਾ। ਇਹ ਦੋ ਦੇ ਨਾਲ ਇੱਕ ਬਟਾ ਚਾਰ ਲੱਗੇਗਾ, ਇਹ ਸਵਾ ਦੋ ਬਣਾ ਦੇਗਾ, ਠੀਕ ਹੈ ਜੀ। ਫਿਰ ਦੋ ਦੇ ਨਾਲ, ਜੇ ਤਿੰਨ ਦੇ ਨਾਲ ਲੱਗੇਗਾ ਤੇ ਸਵਾ ਤਿੰਨ ਇੰਚ ਬਣ ਜਾਏਗਾ, ਠੀਕ ਹੈ। ਤੇ ਜੇ ਦੋ ਦੇ ਨਾਲ ਪੰਜਾਹ ਲੱਗੇਗਾ, ਦੋ ਪੁਆਇੰਟ ਪੰਜਾਹ, ਤਾਂ ਢਾਈ ਬਣ ਜਾਏਗਾ। ਤਿੰਨ ਦੇ ਨਾਲ ਪੁਆਇੰਟ ਲਾ ਕੇ ਪੰਜਾਹ ਬਣੇਗਾ ਤਾਂ ਸਾਢੇ ਤਿੰਨ ਬਣ ਜਾਏਗਾ। ਸਾਢੇ ਚਾਰ, ਸਾਢੇ ਪੰਜ, ਸਾਢੇ ਛੇ, ਇਸੇ ਤਰ੍ਹਾਂ ਹੀ ਇਹਦੀ ਗਿਣਤੀ ਜਿਹੜੀ ਆ ਉਹ ਚੱਲਦੀ ਜਾਵੇਗੀ, ਠੀਕ ਹੈ ਜੀ। ਤੇ ਉੱਪਰੋਂ ਜਿਹੜਾ ਇੱਕ ਪੁਆਇੰਟ ਪਚੱਤਰ ਹੈ, ਫਿਰ ਦੋ ਪੁਆਇੰਟ ਪਚੱਤਰ, ਪੌਣੇ ਤਿੰਨ ਇੰਚ ਆ ਜਾਏਗਾ, ਠੀਕ ਹੈ ਜੀ। ਤਾਂ ਦੋਸਤੋ, ਇਹ ਸੀ ਮੇਰੀ ਅੱਜ ਦੀ ਵੀਡੀਓ। ਜੇ ਮੇਰੀ ਵੀਡੀਓ ਦੇਖਣ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਮਿਲੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।